ਵਿਧਾਨ ਸਭਾ ਹਲਕਾ MALOT ਦੇ ਪਿੰਡਾਂ ਦੇ ਵਿੱਚ ਪਿਛਲੇ ਤਿੰਨ ਦਿਨ ਤੋਂ ਲੋਕਾਂ ਦੇ ਘਰਾਂ ਤੇ ਲੱਗੇ ਅਕਾਲੀ ਦਲ ਦੇ ਝੰਡੇ ਉਤਾਰਨ ਦੇ ਦੋਸ਼ ਲੱਗ ਰਹੇ ਨੇ। ਲੋਕਾਂ ਦਾ ਕਹਿਣਾ ਹੈ ਕਿ ਉਹ ਪਿਛਲੇ ਲੰਮੇ ਸਮੇਂ ਤੋਂ ਅਕਾਲੀ ਦਲ ਨਾਲ ਜੁੜੇ ਹੋਏ ਹਨ, ਜਿਸ ਕਾਰਨ ਉਹਨਾਂ ਨੇ ਆਪਣੇ ਘਰਾਂ ਤੇ ਪਾਰਟੀ ਦੇ ਝੰਡੇ ਲਗਾਏ ਹੋਏ ਨੇ।
ਝੰਡੇ ਸਾਡੇ ਪੁਲਿਸ ਲਵਾ ਕੇ ਗਈ ਆ ਕੇ।
ਹੂੰ
ਅਸੀਂ ਪਹਿਲਾਂ ਲਾਈ ਅਕਾਲੀਆਂ ਵਾਂਗਰ ਤੇ ਅਕਾਲੀਆਂ ਦੇ ਝੰਡੇ ਅਸੀਂ ਲੱਗੇ ਹੋਏ ਪਹਿਲਾਂ ਤੋਂ ਲਾ ਗਈ ਤੇ ਅਸੀਂ ਲਾਉਂਦੇ ਨਹੀਂ ਜਦੋਂ, ਤੇ ਧੱਕੇ ਨਾਲ ਲਵਾ ਕੇ ਗਏ ਸਾਡੇ ਤੋਂ ਇੱਥੇ ਆ ਕੇ ਪੁਲਿਸ।
ਹੂੰ ਇਹ ਕਿੱਥੇ ਲੱਗੇ, ਕਿੱਥੇ ਸੀ ਝੰਡੇ?
ਝੰਡਾ ਇੱਕ ਤਾਂ ਲੱਗਿਆ ਸੀ ਆ ਬੁਰਜੀ ਤੇ, ਤੇ ਇੱਕ ਲੱਗਾ ਸੀ ਉਹ ਤਾਂ ਉੱਥੋਂ ਲੈ ਕੇ ਸਾਰੇ ਲਵਾ ਕੇ ਤੇ ਗਾਂਹ ਗਏ।
ਅੱਛਾ। ਕਿੰਨੇ ਕੁ ਬੰਦੇ ਸੀ?
ਮੈਂ ਹੈਗਾ ਨਹੀਂ ਸੀ ਘਰੇ ਤੇ, ਨਹੀਂ ਤਾਂ ਮੈਂ ਲਾਉਣ ਨਹੀਂ ਦੇਣਾ ਸੀਗਾ।
ਕਿੰਨੇ ਕੁ ਬੰਦੇ ਸੀ ਪੁਲਿਸ?
ਭਲਾਂ ਦੀ ਆਖਣਾ ਸੀ, ਫੜ ਕੇ ਮੈਨੂੰ ਲੈ ਜਾਓ ਤੇ ਮੈਂ ਝੰਡਾ ਨਹੀਂ ਲਾਉਣ ਦੇਣਾ।
ਝੰਡੇ ਇਹ ਮੁਲਾਜ਼ਮ ਚਾਰ ਜਣੇ ਆਏ ਜੀ ਗੱਡੀ ਤੇ, ਸਾਨੂੰ ਕਹਿੰਦੇ ਵੀ ਜਾਂ ਤਾਂ ਝੰਡੇ ਲਾਓ, ਚੋਣ ਕਮਿਸ਼ਨ ਵੱਲੋਂ ਆਰਡਰ ਨਹੀਂ ਤੁਹਾਨੂੰ ਜੇਲ੍ਹ ਦਿੱਤਾ ਜਾਊਗਾ। ਅਸੀਂ ਕਿਹਾ ਵੀ ਜੇ ਨਹੀਂ ਲਾਉਂਦੇ, ਉਹ ਕਹਿੰਦੇ ਨਾ ਲਾਉਂਗੇ ਦੂਜੀ ਤਰ੍ਹਾਂ ਲਵਾਵਾਂਗੇ। ਸਾਰੇ ਟੋਟਲ ਲਵਾ ਕੇ ਗਏ। ਇੱਧਰ ਵੇਖੋ ਜੀ, ਤੋੜ ਹੀ
ਲੱਗੇ ਕਿੱਥੇ ਹੋਏ ਸੀ ਝੰਡੇ?
ਘਰਾਂ ਦੇ ਵਿੱਚ ਲੱਗੇ ਹੋਏ ਆ ਜੀ, ਮਕਾਨ ਦੇ।
ਇਹ ਜਿਹੜਾ ਮਾ ਉਹਨਾਂ ਬੈਨਰ ਸੀ, ਇਹ ਕਿੱਥੇ ਲਾਇਆ?
ਇਹ ਬੈਨਰ ਵੀ ਆ ਘਰੇ ਲੱਗਿਆ ਹੋਇਆ ਸੀਗਾ ਜੀ, ਬੂਹੇ ਦੇ ਅੱਗੇ ਆਪਣੇ।
ਹੋਰ ਕੁਝ ਕੀ ਕਹਿ ਗਏ?
ਹੋਰ ਇਹੀ ਦੁਕਾਨ ਉਦੋਂ ਇਹੀ ਧਮਕੀਆਂ ਦੇ ਗਏ ਵੀ ਤੁਸੀਂ ਨਹੀਂ ਲਾਉਣੇ ਇਹ ਤੋਂ ਬਾਅਦ ਝੰਡੇ, ਕੋਈ ਵੀ ਕਿਸੇ ਤਰ੍ਹਾਂ ਦੀ ਕਾਰਵਾਈ ਕਰਾਂਗੇ ਤੁਹਾਡੇ ਤੇ।
ਦੂਜੇ ਪਾਸੇ ਸਾਬਕਾ ਵਿਧਾਇਕ ਹਰਪ੍ਰੀਤ ਸਿੰਘ ਨੇ ਕਿਹਾ ਕਿ congress ਪਾਰਟੀ ਦੇ ਲੋਕ ਬੌਖਲਾਹਟ ਦੇ ਵਿੱਚ ਆ ਕੇ ਪੁਲਿਸ ਦੀ ਮਦਦ ਨਾਲ ਅਕਾਲੀ ਵਰਕਰਾਂ ਨਾਲ ਧੱਕਾ ਕਰ ਰਹੇ ਨੇ।
ਪਿਛਲੇ ਦੋ ਸਾਲਾਂ ਤੋਂ congress ਪਾਰਟੀ ਨੇ Punjab 'ਚ ਜੋ ਕਾਰਜਕਾਰੀ ਕੀਤੀ ਹੈ, ਉਹਦਾ ਸਿੱਟਾ ਆਉਣ ਵਾਲੀਆਂ ਲੋਕ ਸਭਾ ਚੋਣਾਂ 'ਚ congress ਨੂੰ ਮਿਲਣ ਜਾ ਰਿਹਾ ਹੈ। ਤੇ congress ਪਾਰਟੀ ਨੂੰ ਇਹ ਗੱਲ ਦਾ ਪਤਾ ਹੈ ਕਿ ਲੋਕ ਉਹਨਾਂ ਦੇ ਖਿਲਾਫ ਹੈ, ਉਹਨਾਂ ਦੇ ਖਿਲਾਫ ਫਤਵਾ ਦੇਣ ਜਾ ਰਹੇ ਹੈ। ਇਸ ਗੱਲ ਨਾਲ ਉਹਨਾਂ 'ਚ ਬੁਖਲਾਹਟ ਹੈ। ਬੁਖਲਾਹਟ ਵੇਖਣ ਨੂੰ MALOT ਹਲਕੇ 'ਚ ਮਿਲ ਰਹੀ ਹੈ, ਜਿੱਥੇ ਪੁਲਿਸ ਮੁਲਾਜ਼ਮ ਸਾਡੇ ਵਰਕਰਾਂ ਦੇ ਘਰਾਂ 'ਚ ਗਏ ਹੈ ਤੇ ਘਰਾਂ ਦੇ ਵਿੱਚ ਜਿਹੜੇ ਝੰਡੇ ਕੋਈ ਸਾਡੇ ਪਾਰਟੀ ਦੇ ਸ਼੍ਰੋਮਣੀ ਅਕਾਲੀ ਦਲ ਦੇ ਲੱਗੇ ਸੀ, ਉਹਨਾਂ ਨੂੰ ਉਤਾਰਨ ਲਈ ਸਾਡੇ ਵਰਕਰਾਂ ਨੂੰ ਮਜਬੂਰ ਕੀਤਾ ਜਾ ਰਿਹਾ ਹੈ। ਮੇਰੀ ਬੇਨਤੀ ਹੈ ਪ੍ਰਸ਼ਾਸਨ ਨੂੰ, ਇਲੈਕਸ਼ਨ ਕਮਿਸ਼ਨ ਨੂੰ ਵੀ ਇਹਨਾਂ ਨੂੰ ਰੋਕਿਆ ਜਾਵੇ। ਜਿਹੜੀ ਕੋਈ ਪਬਲਿਕ ਪ੍ਰਾਪਰਟੀ ਤੇ ਜੇ ਕੋਈ ਝੰਡਾ ਲੱਗਿਆ ਜਾਂ ਬੈਨਰ ਲੱਗਿਆ, ਉਹ ਤਾਂ ਚਲੋ ਡਿਫੇਸਮੈਂਟ 'ਚ ਆਉਂਦਾ, ਅਸੀਂ ਮੰਨਦੇ ਹਾਂ ਉਸ ਗੱਲ ਨੂੰ, ਪਰ ਘਰਾਂ 'ਚੋਂ ਵੀ ਇਹ ਜਿਹੜੇ ਸਾਡੇ ਝੰਡੇ ਆ ਪਾਰਟੀ ਦੇ ਉਤਾਰ ਰਹੇ ਹੈ, ਇਹ ਬਹੁਤ ਹੀ ਨਿੰਦਣਯੋਗ ਕਾਰਵਾਈ ਹੈ।
ਉਧਰ ਇਸ ਬਾਰੇ ਉਪ ਮੰਡਲ ਮੈਜਿਸਟ੍ਰੇਟ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਇਲਾਕੇ ਤੋਂ ਬਾਹਰ ਹੋਣ ਅਤੇ ਮਾਮਲੇ ਪ੍ਰਤੀ ਜਾਣਕਾਰੀ ਨਾ ਹੋਣ ਦੀ ਗੱਲ ਕਰਦਿਆਂ ਕਿਹਾ ਕਿ ਇਸ ਮਾਮਲੇ ਦੀ ਪੜਤਾਲ ਜ਼ਰੂਰ ਕਰਵਾਉਣਗੇ। MALOT ਤੋਂ ਚੇਤਨਪੁਰਾ ਦੀ ਰਿਪੋਰਟ।
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ।